ਪੰਜਾਬੀਆਂ ਦੀ ਇੱਕ ਖਾਸੀਅਤ ਹੈ ਕਿ ਇਨਸਾਨ ਤੇ ਇਨਸਾਨ, ਪਰ ਜੇਕਰ ਕੋਈ ਜਾਨਵਰ ਵੀ ਮੁਸੀਬਤ ਵਿੱਚ ਹੋਵੇ, ਉਸ ਦੀ ਵੀ ਮਦਦ ਕਰਦੇ ਹਾਂ।
ਅਸੀਂ ਕੱਢ ਲੈਣਾ ਬਾਹਰ ਉਧਰ ਨੂੰ ਲਿਆ ਬਾਬੇ ਦੀ ਪੌੜੀਆਂ ਨੂੰ।
ਜੀ ਹਾਂ, ਪਿੰਡ ਮਾਲੋ ਮੁਜ਼ਾਰਾ ਨਹਿਰ ਵਿੱਚ ਇੱਕ ਸਾਂਭਰ ਦਾ ਬੱਚਾ
ਕਿੱਥੇ ਪਿਆ ਬਾਬੇ? ਹੈ ਬਾਬੇ ਰੱਸਾ ਮੋਟਾ
ਬੱਚਾ ਸੀ। ਨਹਿਰ ਪੱਕੀ ਹੋਣ ਕਰਕੇ ਸਾਂਭਰ ਆਪ ਬਾਹਰ ਨਹੀਂ ਸੀ ਨਿਕਲ ਸਕਦਾ।
ਰਾਤ ਦਾ ਡਿੱਗਿਆ।
ਜਦੋਂ ਸ਼ਮਸ਼ੀਰ ਖਾਲਸਾ ਸੇਵਾ ਦਲ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਕਰੀਬ ਦੋ ਕੁ ਘੰਟੇ ਦੀ ਮਿਹਨਤ ਕਰਕੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇਸ ਸਾਂਭਰ ਨੂੰ ਨਹਿਰ ਵਿੱਚੋਂ ਬਾਹਰ ਕੱਢਿਆ।
ਲੱਤ ਵੱਜੀ ਜੀ ਲੈ।
ਆਓ ਦੇਖਦੇ ਹਾਂ ਪੂਰੀ ਰਿਪੋਰਟ।
ਹੋ ਕੇ ਲਓ ਕੰਧ ਜੀ ਹੋਈ ਵਿੱਚ
ਡਰਦਾ ਥੋੜਾ। ਬਣਾ ਦੇਣੀ।
ਉਹਦਾ ਉਹ ਉਹ ਰਸਾ ਨਹੀਂ ਨਹੀਂ
ਪੈਰ ਬੰਨਿਆ ਹੋਇਆ, ਬੰਨਿਆ ਹੋਇਆ ਭਾਜੀ।
ਨਹੀਂ, ਪੈਰ ਬੰਨਿਆ ਹੋਇਆ ਮੈਂ। ਜੰਗਲਾਤ ਵਾਲੇ ਵੀਰ ਨੂੰ ਕਾਬੂ ਕਰਕੇ ਲੈ ਜਾਂਦੇ ਹੋਏ।
ਬਲ ਮਾਰ
ਬਲ ਮਾਰ ਭਾਈ,
ਇਹਨੂੰ ਵੀ ਮਾਰਨਾ ਮੈਂ ਤੈਨੂੰ ਬਸ ਬਲ ਮਾਰ ਕੇ ਕੋਈ ਨਹੀਂ ਕਰਨੀ। ਹੂੰ ਢਿੱਲਾ ਨਾ ਛੱਡ ਰਸਾ।
ਤੂੰ ਬਲ ਮਾਰ ਭਾਈ।
ਪਾਣੀ 'ਚ ਕਿੰਨਾ ਜ਼ੋਰ ਮਾਰਦਾ ਹੋਊਗਾ ਖੁੱਲਾ।
ਦੇਖੋ, ਹਰ ਇੱਕ ਹਰ ਇੱਕ ਕੋਈ ਚਾਹੇ ਜਾਨਵਰ ਹੈ, ਚਾਹੇ ਇਨਸਾਨ ਹੈ, ਜਾਨ ਬਚਾਉਂਦਾ ਅਗਲਾ।
ਵਿਕਰਮਜੀਤ ਭਾਈ ਦਾ ਫੋਨ ਆਇਆ ਸੀ ਤਾਂ
ਮੈਨੂੰ ਪਤਾ ਨਹੀਂ ਭਾਜੀ ਸਾਨੂੰ ਕਿਹਦਾ ਹੈ।
ਇਹ ਤਾਂ ਫੇਰ ਤੁਸੀਂ ਇੰਨੀ ਹੈ।
ਇਹਨੂੰ ਚੱਕੋ। ਇੰਨਾ ਵੀ ਨਹੀਂ ਭਾਰਾ ਹੈਗਾ। ਇੱਧਰ ਆ ਜਾ ਅੰਕਲ, ਤੂੰ ਲੱਤਾਂ ਫੜ ਲੈ ਵਿੱਚ ਆ ਕੇ, ਮੈਂ ਚਕਾਉਣਾ ਨਾਲ।
ਲਓ ਜੀ, ਗਿਆ ਅੰਦਰ।
ਵਾਹਿਗੁਰੂ ਸਤਨਾਮ ਜੀ।
ਚੱਲ ਬਈ ਭਗਤਾ,
ਇਹ ਏਦਾਂ ਆ ਵੀ ਇਹਦਾ
ਬਾਬਾ ਜੀ ਮਿਹਰਬਾਨੀ।
ਬੰਨ ਲਓ,
ਪਤਾ ਨਹੀਂ ਹੁੰਦਾ ਵੀ ਉੱਠਣਾ ਖੜੇ, ਇਹਨੂੰ
ਉੱਠਣਾ ਹੀ ਨਹੀਂ ਕਿੱਥੋਂ,
ਰੱਸਾ ਪਾ ਜਾਣਾ ਆਪਾਂ, ਰੱਸਾ ਪਾ ਦੇਣਾ।
ਏਦਾਂ ਰੱਸੀ ਹੈ।
ਉੱਠੇ ਨਹੀਂ ਹੋਣਾ ਇਹ ਤੋਂ।
ਬੰਨ ਦੋ ਰੱਸਾ, ਬੰਨ ਦੋ।
ਨਹੀਂ, ਉੱਪਰ ਰੱਸਾ ਪਾ ਦੇਣੇ ਕਰੀ,
ਸਿੱਧਾ ਬੰਨ
ਹਾਂ, ਕਿਉਂਕਿ ਜਿਹਦਾ ਹਿਰਨ
ਵਧੀਆ ਰਹਿਣਾ ਆਪਣੇ।
ਬਸ ਚਲੋ,
ਉਹਦਾ ਬਾਰਾਂ ਸਿੰਘ ਉੱਠਦਾ ਸੀ ਨਾ।
ਇਹ ਤੋਂ ਉੱਠੇ ਨਹੀਂ ਹੋਣਾ।
ਦੇਖਿਓ
ਲੱਤਾਂ ਨੂੜੀਆਂ ਬਹੁਤ ਆ ਮੈਂ।
ਚਲੋ ਜੀ, ਬਸ।
ਥੱਲੇ ਯਾਰ ਉਹ ਵਿਛਾ ਦੇਣਾ ਸੀ ਚੁੱਭੇ ਨੇ ਇਹਦੇ।
ਥੋੜਾ ਕੱਚਾ ਲੱਗੂਗਾ ਭਾਜੀ, ਉਹਨੂੰ ਖਿੱਚ ਦੇ ਫੋਟੋ ਯਾਰ
ਕਿ ਬੋਲੋ।
ਉਹ ਪਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਤੁਸੀਂ ਜੰਗਲਾਤ ਵਿਭਾਗ ਤੋਂ?
ਹਾਂਜੀ ਹਾਂਜੀ ਭਾਜੀ, ਫੋਰੈਸਟ ਡਿਪਾਰਟਮੈਂਟ ਤੋਂ।
ਕੀ ਨਾਂ ਤੁਹਾਡਾ?
ਮੇਰਾ ਨਾਮ ਚਰਨਦੀਪ ਭਾਜੀ, ਫੋਰੈਸਟ ਡਿਪਾਰਟਮੈਂਟ ਤੋਂ ਭਾਜੀ।
ਕਿਹੜੇ ਡਿਪਾਰਟਮੈਂਟ ਤੋਂ? ਅੱਛਾ ਜੀ, ਤੁਸੀਂ ਆਏ ਹੋ ਇਹਨੂੰ ਸਾਂਭਰ ਲੈਣ।
ਹਾਂਜੀ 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 ਹਾਂਜੀ
ਅਸੀਂ ਇਹਨੂੰ ਨਹਿਰ ਚੋਂ ਕੱਢਿਆ ਸੀ ਬੜੀ ਜੱਦੋ-ਜਹਿਦ ਨਾਲ, ਤੇ ਕਿਤੇ ਕੱਲ ਰਾਤ ਦਾ ਡਿੱਗਿਆ, ਦੋ ਕੁ ਵਜੇ ਕੱਢਿਆ। ਇਹ ਆਪਣੇ ਆਏ ਨੇ ਡਿਪਾਰਟਮੈਂਟ ਤੋਂ ਲੈਣ, ਉਹ ਗੱਡੀ ਹੈ ਤੇ
ਆਹੋ, ਇਹਦਾ ਨੰਬਰ ਨੰਬਰ ਜੋ ਵੀ ਹੈ ਤੁਸੀਂ।
ਦੇਖ ਲਓ ਜੀ ਜੰਗਲਾਤ ਵਾਲਿਆਂ ਦੀ। ਇਸ ਜੀ ਨੂੰ ਅਸੀਂ ਛੱਡ ਦੇਣ ਲੱਗੇ ਹਾਂ। ਸ਼ਮਸ਼ੀਰ ਖਾਲਸਾ ਸੇਵਾ ਦਲ ਵੱਲੋਂ ਇਹਨੂੰ ਬੜੀ ਹੀ ਜੱਦੋ-ਜਹਿਦ ਨਾਲ ਕਰਿਆ। ਦੋ ਹਜ਼ਾਰ ਇੱਕੀ ਚ ਕੱਢਿਆ ਸੀ, ਉਹ ਭੱਜ ਗਿਆ ਸੀ ਰਸਾ ਲੜਵਾ ਕੇ। ਚਲੋ ਬੱਚਾ ਹੀ ਤਾਂ ਇਹ ਤੋਂ ਨਹੀਂ ਹੁਣ ਜਾ ਹੋਇਆ, ਥਾਂ ਕਰਕੇ ਆਇਆ ਵੀਰ ਜੀ ਹੁਣੀ ਲੈਣ, ਇਹਨਾਂ ਨੂੰ ਲੈ ਜਾਣਗੇ।
ਹੁਣ ਉਹਨੂੰ ਵਿਚਾਰੇ ਨੇ ਹਿੱਲਣਾ ਹੀ ਨਹੀਂਗਾ, ਥੱਕਿਆ ਥੁੱਕਿਆ ਹੈਗਾ ਖਾ।
ਹੋ ਗਿਆ ਡੇਢ ਘੰਟਾ ਇਹਨੂੰ ਫੜੇ ਨੂੰ।
ਤਾਂ ਬਹੁਤ ਟਾਈਮ ਹੋ ਗਿਆ ਫੜੇ ਨੂੰ।
ਆ ਪੈਰ ਵਾਲਾ ਖੋਲ ਲਈਏ ਫਿਰ।
ਪੈਰਾਂ ਨਹੀਂ ਨਹੀਂ ਖੁੱਲਣਾ ਨਹੀਂ, ਕੋਈ ਨਹੀਂ ਰੱਸਾ ਖੁੱਲਣਾ ਭਾਜੀ।
ਨਾ ਨਾ ਖੋਲੀ ਨਾ,
ਬਾ- ਵਿੱਚ ਹੀ ਰੱਖ।
ਉੱਥੇ ਜਾ ਕੇ ਖੋਲਣਾ ਭਾਜੀ ਅਸੀਂ।
ਇਹ ਵਿੱਚੇ ਹੀ ਉੱਥੇ ਜਾ ਕੇ ਖੁੱਲਣਾ ਹੈ।
ਰੱਸੇ ਜਾਣ ਤੇ ਕੋਈ ਗੱਲ ਨਹੀਂ, ਵਿੱਚੇ ਕੋਈ ਆਪਾਂ ਹੋਰ ਲੈ ਲਾਂਗੇ।
ਅੱਛਾ, ਕੋਈ ਨਹੀਂ।
ਇਹਦੀ ਜਾਨ ਬਚ ਗਈ, ਰੱਸੇ ਥਾੜੀ ਚਾਹੀਦੀ।
ਲਿਆ ਕਦੀ ਰੱਸੇ ਕੱਢੇ ਆਪਣੇ, ਰੱਸੇ ਕੱਢੇ।
ਜੀ ਫਤਿਹ। ਲੱਗ ਗਿਆ ਜੀ। ਇਹ ਜੰਗਲਾਤ ਵਾਲੇ ਆਏ ਨੇ, ਇਹ ਹੁਣ ਲੈ ਕੇ ਚੱਲੇ ਨੇ। ਉਹਨਾਂ ਦੀ ਗੱਡੀ ਆਈ ਹੈ ਟੈਂਪੂ, ਤੇ ਮੱਤੇਵਾੜ ਦੇ ਜੰਗਲ ਵਿੱਚ ਇਹਨੂੰ ਛੱਡ ਦਿੱਤਾ ਜਾਊਗਾ। ਤੇ ਅਫਸਰਾਂ ਨੇ ਘੱਲਿਆ। ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਜਿਹੜਾ ਸਾਂਬਰ ਫੜਿਆ ਤੁਸੀਂ, ਇਹ ਨਹਿਰ ਦੇ ਵਿੱਚੋਂ ਕੱਢਿਆ ਬਿਸਤ ਦੁਆਬ ਨਹਿਰ ਚੋਂ, ਤੇ ਜੋ ਗੁਰੂ ਘਰ ਦੇ ਨਜ਼ਦੀਕ ਜਾ ਰਹੀ ਹੈ, ਤੇ ਇਹ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਸਾਂਬਰ ਵਿੱਚ ਆ ਰਿਹਾ ਤੇ ਫਿਰ ਕਿਸ ਤਰ੍ਹਾਂ ਕੱਢਿਆ ਜੀ?
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਨੂੰ ਸਵੇਰੇ ਕਾਲ ਆਈ ਹੈ ਇੱਕ ਦੋ ਵੀਰਾਂ ਦੀ, ਮਤਲਬ ਕਿ ਛੇ ਕੁ ਵਜੇ ਨਾਲ ਆਈ ਅਤੇ ਉਹਨੂੰ ਦੱਸਿਆ ਗਿਆ, ਜਾਣਕਾਰੀ ਲਈ ਫੋਨ ਕੀਤਾ ਵੀ ਬਾਬਾ ਜੀ ਕਿਸੇ ਨੇ ਰਾਹਗੀਰ ਨੇ ਜਾਂਦੇ ਨੇ ਦੇਖਿਆ ਵੀ ਇਹ ਬੱਚਾ ਜਿਹੜਾ ਸਾਂਬਰ ਦਾ ਵਿੱਚ ਡਿੱਗਿਆ ਹੈ, ਗੁਰਦੁਆਰਾ ਸਾਹਿਬ ਦੇ ਕੋਲ ਇਰਦ ਗਿਰਦ ਸੀ। ਅਤੇ ਚਲੋ ਅਸੀਂ ਇੰਨੇ ਧੁੰਦ ਪਈ ਹੋਈ ਸੀ ਸਵੇਰੇ ਤਾਂ ਨਹੀਂ ਇਹਨੂੰ ਕੱਢ ਸਕੇ। ਅਤੇ ਫਿਰ ਅਸੀਂ ਕਈ ਹੋਰ ਨੌਜਵਾਨਾਂ ਨੂੰ ਆਲੇ ਦੁਆਲੇ ਫੋਨ ਕੀਤੇ, ਕਈਆਂ ਦੇ ਫੋਨ ਆਏ ਵੀ ਸਾਂਬਰ ਡਿੱਗਿਆ ਹੋਇਆ, ਕਿਉਂਕਿ ਨਹਿਰ ਬਹੁਤ ਪੱਕੀ ਹੈ ਜ਼ਿਆਦਾ, ਇਸ ਕਰਕੇ ਇਹਨੂੰ ਕੱਢਣਾ ਕੋਈ ਸੰਭਵ ਨਹੀਂ ਸੀ, ਕਿਉਂਕਿ ਇੱਕ ਇਹ ਬੱਚਾ ਸਭ ਨੂੰ ਪਤਾ ਇਹ ਸਾਂਬਰ ਬਹੁਤ ਫੁਰਤੀਲਾ ਅਤੇ ਬਹੁਤ ਤੇਜ਼ਦਾਰ ਤਰਾਰ ਜਾਨਵਰ ਹੈ, ਇਹਦੀ ਘੋੜੇ ਤੋਂ ਵੱਧ ਵੀ ਦੌੜ ਵੱਧ ਕੇ ਹੈ। ਅਤੇ ਇਸ ਕਰਕੇ ਚਲੋ ਪਹਿਲਾਂ ਅਸੀਂ ਵੇਟ ਕੀਤੀ, ਕਈਆਂ ਨੂੰ ਫੋਨ ਕੀਤੇ ਆਲੇ ਦੁਆਲੇ ਬਈ ਇਹਨੂੰ ਕੱਢ ਦਿਓ, ਵੀ ਕੋਈ ਕੱਢਣ ਨਹੀਂ ਆਇਆ। ਸਵੇਰੇ ਛੇ ਵਜੇ ਤੋਂ ਲੈ ਕੇ ਫਿਰ ਅਸੀਂ ਕਈਆਂ ਨੂੰ ਪਤਾ ਲੱਗਿਆ, ਦੇਖਿਆ ਰਾਹਗੀਰਾਂ ਨੇ ਜਾਂਦਿਆਂ ਨੇ, ਪਰ ਅਸੀਂ ਫਿਰ ਇਹਨੂੰ ਹੁਣ ਦੋ ਵਜੇ ਦੇ ਕਰੀਬ ਸਾਡੇ ਇੱਕ ਵੀਰ ਨਾਲ ਅਮਰਜੀਤ ਸਿੰਘ ਸੀ, ਹੋਰ ਸਾਡੇ ਰਾਹਗੀਰ ਵਗੈਰਾ, ਸਾਡੇ ਫਿਰ ਸ਼ਮਸ਼ੀਰ ਖਾਲਸਾ ਸੇਵਾ ਦਲ ਦੇ ਆ ਸਿੰਘ, ਸਾਰਿਆਂ ਨੇ ਰਲ ਮਿਲ ਕੇ ਆਲੇ ਦੁਆਲੇ ਫਿਰ ਨਹਿਰ ਦੇ ਵਿੱਚ ਵੜ ਕੇ ਇਹਨੂੰ ਵੱਡੀ ਜੱਦੋ ਜਹਿਦ ਨਾਲ ਡੇਢ ਦੋ ਘੰਟੇ ਬਾਅਦ ਅਸੀਂ ਇਹਨੂੰ ਕਾਬੂ ਕੀਤਾ। ਅਤੇ ਇਹਨੂੰ ਬੜਾ ਹੀ ਇਹਨੇ ਸਾਨੂੰ ਭੱਜ ਨੱਠ ਵੀ ਬਹੁਤ ਕਰਾਈ। ਨਹਿਰ ਡੂੰਘੇ ਵਿੱਚ ਕਿਤੇ ਤਿੰਨ ਫੁੱਟ ਪਾਣੀ ਹੈ, ਕਿਤੇ ਪੰਜ ਫੁੱਟ ਹੈ, ਕਿਤੇ ਨੌ ਫੁੱਟ ਪਾਣੀ ਨਹਿਰ ਦੇ ਵਿੱਚ। ਇਸ ਕਰਕੇ ਇਹਨੂੰ ਬਹੁਤ ਮੁਸ਼ੱਕਤ ਨਾਲ ਕੱਢਿਆ। ਫਿਰ ਅਸੀਂ ਕਿਹਾ ਚਲੋ ਇਸ ਜਾਨਵਰ ਦੀ ਜਾਨ ਬਚ ਸਕੇ। ਫਿਰ ਸਾਰੇ ਵੀਰਾਂ ਨੂੰ ਜਾਣਕਾਰੀ ਲਈ ਜਾਣਕਾਰੀ ਜੰਗਲਾਤ ਨੂੰ ਵੀ ਦਿੱਤੀ ਹੈ ਵੀ ਇਹ ਕਾਬੂ ਕਰ ਲਿੱਤਾ ਗਿਆ ਜਾਨਵਰ, ਵੀ ਇਹਨੂੰ ਆਪਾਂ ਰੈਸਕਿਊ ਕਰਕੇ ਉਹਨਾਂ ਦੇ ਹਵਾਲੇ ਕਰਕੇ ਜੋ ਇਹਦੇ ਅਸਲ ਜਗ੍ਹਾ ਬਣਦੀ ਹੈ ਜੰਗਲ ਦੇ ਵਿੱਚ ਇਹਨੂੰ ਛੱਡ ਦਿੱਤਾ ਜਾਵੇ। ਇਸ ਕਰਕੇ ਹੀ ਤਾਂ ਕਵਾਂਗੇ ਵੀ ਜਦ ਇਹ ਫਰਜ਼ ਜਿਹਦੀ ਵੀ ਡਿਊਟੀ ਬਣਦੀ ਹੈ ਉਹਨੂੰ ਇਹ ਡਿਊਟੀ ਨਿਭਾਉਣੀ ਚਾਹੀਦੀ ਸੀ। ਇਸ ਕਰਕੇ ਜੋ ਸਾਡੇ ਤੋਂ ਹੋਇਆ ਅਸੀਂ ਤਾਂ ਉਹ ਫਰਜ਼ ਸਮਝਦੇ ਹੋਏ ਇੱਕ ਸੇਵਾ ਕੀਤੀ ਹੈ। ਅਤੇ ਸਾਡੀ ਜੋ ਸੰਸਥਾ ਹੈ ਸ਼ਮਸ਼ੀਰ ਖਾਲਸਾ ਸੇਵਾ ਦਲ, ਇੱਥੇ ਚਲਾਉਂਦੇ ਹਾਂ ਅਸੀਂ, ਇਸ ਕਰਕੇ ਉਹਦੇ ਨਾਲ ਅਸੀਂ ਇਹਨੂੰ ਰੈਸਕਿਊ ਕਰਕੇ ਬਾਹਰ ਕੱਢਿਆ ਨਹਿਰ ਦੇ ਵਿੱਚੋਂ। ਅੱਗੇ ਤੋਂ ਵੀ ਬੇਨਤੀ ਕਰਦੇ ਜੇ ਕਿਸੇ ਨੂੰ ਪਤਾ ਲੱਗਦਾ, ਕਿਉਂਕਿ ਇੱਕ ਗਾਵਾਂ ਤਾਂ ਹੋਰ ਗੱਲ ਹੈ, ਇੱਕ ਜਾਨਵਰ ਇੱਦਾਂ ਦਾ ਹੈ ਜਿਹੜਾ ਹਰੇਕ ਨੂੰ ਪਤਾ ਵੀ ਇਹ ਜਾਨਵਰ ਕੀ ਇਹਦੀ ਪ੍ਰਸਿੱਧੀ ਹੈ ਅਤੇ ਕੀ ਇਹਦਾ ਮਹੱਤਵ ਹੈ ਇਸ ਜਾਨਵਰ ਦਾ। ਇਸ ਕਰਕੇ ਬੜਿਆਂ ਨੇ ਦੇਖਿਆ, ਮਰ ਸਭ ਨੂੰ ਫਰਜ਼, ਸਭ ਦਾ ਫਰਜ਼ ਸੀ ਮੰਨਦੇ, ਜਿਹੜੇ ਸਾਡਾ ਫਰਜ਼ ਬਣਿਆ ਸੁਸਾਇਟੀ ਦਾ, ਅਸੀਂ ਆਪਣਾ ਫਰਜ਼ ਨਿਭਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।